ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਹਰੇ ਮਟਰ ਤੇ ਬ੍ਰੈਡਾਂ ਦਾ ਬਹੁਤ ਹੀ ਜ਼ਿਆਦਾ ਟੇਸਟੀ ਨਾਸ਼ਤਾ। ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਰਿਕੁਐਸਟ ਹੈ ਕਿ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਰੈਸਪੀ ਵਾਸਤੇ ਇੱਕ ਕੌਲੀ ਹਰੇ ਮਟਰ ਲਏ ਆ। ਮਟਰਾਂ ਨੂੰ ਆਪਾਂ ਕੱਢ ਲਏ ਸੀ ਫਲੀਆਂ ਦੇ ਵਿੱਚੋਂ ਤੇ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ। ਇੱਕ ਪਿਆਜ਼ ਮੋਟਾ ਕੱਟਿਆ ਹੋਇਆ, ਇੱਕ ਟਮਾਟਰ ਮੋਟਾ ਕੱਟਿਆ ਹੋਇਆ, ਇੱਕ ਹਰੀ ਮਿਰਚ ਤੇ ਥੋੜ੍ਹਾ ਜਿਹਾ ਆਪਾਂ ਅਦਰਕ ਲਿਆ। ਹੁਣ ਬਹੁਤ ਹੀ ਜ਼ਿਆਦਾ ਆਪਾਂ ਵਧੀਆ ਨਾਸ਼ਤਾ ਬਣਾਵਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਗੈਸ ਕੰਨੀ। ਹਾਂਜੀ, ਗੈਸ ਤੇ ਆਪਾਂ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਇੱਕ ਚਮਚ ਰਿਫਾਈਂਡ ਤੇਲ ਪਾ ਦਾਂਗੇ। ਘਿਓ ਵੀ ਪਾ ਸਕਦੇ ਹਾਂ, ਰਿਫਾਈਂਡ ਤੇਲ ਵੀ ਆਪਾਂ ਪਾ ਸਕਦੇ ਹਾਂ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਹਲਕਾ ਜਿਹਾ ਭੁੰਨ ਲਾਂਗੇ। ਹੁਣ ਪਾ ਦਾਂਗੇ ਪਿਆਜ਼ ਟਮਾਟਰ ਕੱਟੇ ਹੋਏ। ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਾਂਗੇ, ਬਸ ਹਲਕਾ ਜਿਹਾ ਭੁੰਨਣਾ, ਕੋਈ ਜ਼ਿਆਦਾ ਨਹੀਂ ਭੁੰਨਣਾ ਗਾ। ਨਾਸ਼ਤਾ ਬਹੁਤ ਵਧੀਆ ਬਣਦਾ ਗਾ, ਸਾਰਿਆਂ ਨੂੰ ਪਸੰਦ ਆਊਗਾ। ਨਵੇਂ ਤਰੀਕੇ ਨਾਲ ਆਪਾਂ ਇਹ ਨਾਸ਼ਤਾ ਬਣਾਉਣ ਲੱਗੇ ਹਾਂ। ਪਿਆਜ਼ ਟਮਾਟਰ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ। ਹੁਣ ਪਾ ਦਾਂਗੇ ਇੱਕ ਕੌਲੀ ਹਰੇ ਮਟਰ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕਰ ਦਿੰਦੇ ਹਾਂ ਮਿਕਸ। ਬਸ ਇੱਕ ਅੱਧਾ ਮਿੰਟ ਆਪਾਂ ਸੇਕ ਲਵਾ ਲੈਂਦੇ ਹਾਂ। ਇੱਕ ਅੱਧਾ ਮਿੰਟ ਆਪਾਂ ਹੁਣ ਸੇਕ ਲਵਾ ਲਿਆ। ਹੁਣ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਸੌਰੀ ਮਿਰਚ, ਤੇ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ ਤੇ ਨਮਕ ਪਾਵਾਂਗੇ ਸਵਾਦ ਅਨੁਸਾਰ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਇਹਨਾਂ ਨੂੰ ਹੁਣ ਮਿਕਸ ਕਰ ਦਿੰਨੇ ਆ। ਹੁਣ ਚੰਗੀ ਤਰ੍ਹਾਂ ਮਿਕਸ ਕਰਤਾ ਗਾ। ਹੁਣ ਗੈਸ ਨੂੰ ਥੋੜ੍ਹਾ ਜਿਹਾ ਲੋਅ ਤੇ ਕਰ ਦਿੰਨੇ ਆ ਤੇ ਤਿੰਨ ਚਾਰ ਮਿੰਟ ਵਾਸਤੇ ਇਹਨਾਂ ਨੂੰ ਪਕਾ ਲੈਂਦੇ। ਵਿੱਚ ਦੀ ਇੱਕ ਵਾਰੀ ਆਪਾਂ ਕੜਛੀ ਮਾਰ ਦਾਂਗੇ। ਹਾਂਜੀ, ਤਿੰਨ ਚਾਰ ਮਿੰਟ ਹੋ ਗਏ ਮਟਰ ਰੱਖੇ ਨੂੰ ਤੇ ਮਟਰ ਹਲਕੇ ਜਿਹੇ ਸੌਫਟ ਹੋ ਗਏ ਆ। ਬਸ ਤਿੰਨ ਚਾਰ ਮਿੰਟ ਹੀ ਆਪਾਂ ਸੇਕ ਲਵਾਉਣਾ ਸੀ ਮਟਰਾਂ ਨੂੰ। ਹੁਣ ਗੈਸ ਕਰ ਦਿੰਦੇ ਆ ਬੰਦ, ਹਲਕਾ ਜਿਹਾ ਇਹਨਾਂ ਨੂੰ ਠੰਡਾ ਕਰ ਲਾਂਗੇ। ਹਾਂਜੀ, ਇੱਕ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ ਤੇ ਫਰਾਈ ਕੀਤੇ ਹੋਏ ਮਟਰ ਹਲਕੇ ਜਿਹੇ ਠੰਡੇ ਹੋ ਗਏ। ਇਹਨਾਂ ਨੂੰ ਹੁਣ ਆਪਾਂ ਜੱਗ ਦੇ ਵਿੱਚ ਪਾ ਦਾਂਗੇ।
ਹੁਣ ਇਹਨਾਂ ਨੂੰ ਪੀਸ ਲਾਂਗੇ। ਹਾਂਜੀ, ਮਟਰਾਂ ਨੂੰ ਆਪਾਂ ਵਧੀਆ ਜਿਹਾ ਪੀਸ ਲਿਆ ਗਾ ਤੇ ਬਹੁਤ ਵਧੀਆ ਪੇਸਟ ਬਣ ਗਿਆ ਗਾ। ਹੁਣ ਇੱਕ ਭਾਂਡੇ ਦੇ ਵਿੱਚ ਇਹਨੂੰ ਕੱਢ ਲਾਂਗੇ। ਹਾਂਜੀ, ਨਾਸ਼ਤੇ ਵਾਸਤੇ ਆਪਾਂ ਬ੍ਰੈਡ ਲੈ ਲਏ ਆ। ਹੁਣ ਇੱਕ ਆਪਾਂ ਲੈ ਲਾਂਗੇ ਗਲਾਸ, ਥੋੜ੍ਹਾ ਜਿਹਾ ਕੰਨੀ ਵਾਲਾ, ਜਾਣੀ ਕਿ ਤਿੱਖੇ ਮੂੰਹ ਵਾਲਾ। ਹੁਣ ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਦਾਂਗੇ ਬ੍ਰੈਡ ਦੀ। ਇੱਦਾਂ ਸਾਰੇ ਬ੍ਰੈਡਾਂ ਦੀ ਆਪਾਂ ਕਟਿੰਗ ਕਰ ਲਾਂਗੇ ਤੇ ਇਹਨਾਂ ਨੂੰ ਰੱਖ ਦਾਂਗੇ ਆਪਾਂ ਸਾਈਡ ਤੇ। ਹਾਂਜੀ, ਸਾਰੇ ਬ੍ਰੈਡਾਂ ਦੀ ਆਪਾਂ ਕਟਿੰਗ ਕਰ ਲਈ ਆ। ਹੁਣ ਇੱਕ ਲੈ ਲਾਂਗੇ ਆਪਾਂ ਪੀਜ਼ਾ ਪਾਸਤਾ ਸੌਸ, ਬ੍ਰੈਡਾਂ ਦੇ ਉੱਪਰ ਆਪਾਂ ਲਾ ਦਾਂਗੇ। ਚਾਰ ਬ੍ਰੈਡਾਂ ਤੇ ਆਪਾਂ ਪੀਜ਼ਾ ਪਾਸਤਾ ਸੌਸ ਲਾਤੀ ਆ। ਹੁਣ ਆਪਾਂ ਚਮਚ ਦੇ ਨਾਲ ਹਰੇ ਮਟਰ ਜਿਹੜੇ ਆਪਾਂ ਫਰਾਈ ਕੀਤੇ ਸੀਗੇ ਤੇ ਉਹਨਾਂ ਨੂੰ ਪੀਸ ਕੇ ਰੱਖਿਆ ਸੀ, ਉਹ ਲਾ ਦਿੰਦੇ ਆ ਬ੍ਰੈਡਾਂ ਦੇ ਉੱਪਰ। ਬਸ ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡਾਂ ਤੇ ਹਰੇ ਮਟਰ ਫਰਾਈ ਕੀਤੇ ਆਪਾਂ ਲਾ ਦਾਂਗੇ। ਸਾਰੇ ਬ੍ਰੈਡਾਂ ਦੇ ਉੱਪਰ ਤੇ ਮਟਰਾਂ ਦਾ ਵੀ ਪੇਸਟ ਆਪਾਂ ਲਾ ਤਾ। ਹੁਣ ਆਪਾਂ ਇੱਕ ਇੱਕ ਬ੍ਰੈਡ ਚੱਕਦੇ ਜਾਵਾਂਗੇ, ਇਸ ਤਰ੍ਹਾਂ ਆਪਾਂ ਉੱਪਰ ਰੱਖਦੇ ਜਾਵਾਂਗੇ। ਹਲਕੇ ਜਿਹੇ ਹੱਥ ਨਾਲ ਆਪਾਂ ਨੱਪ ਦੇਣਾ ਗਾ। ਇੱਦਾਂ ਬਸ ਹਲਕੇ ਜਿਹੇ ਹੱਥ ਨਾਲ ਨੱਪਣਾ ਗਾ, ਜ਼ਿਆਦਾ ਨਹੀਂ ਨੱਪਣਾ ਗਾ। ਹੁਣ ਚੱਲਦੇ ਆਪਾਂ ਗੈਸ ਕੰਨੀ। ਲਗਾ ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਤੇਲ। ਬਸ ਬਹੁਤ ਘੱਟ ਤੇਲ ਲਾਵਾਂਗੇ, ਜ਼ਿਆਦਾ ਤੇਲ ਨਹੀਂ ਲਾਉਂਦੇਗੇ। ਵੈਸੇ ਤਾਂ ਬਿਨਾਂ ਤੇਲ ਤੋਂ ਵੀ ਆਪਾਂ ਫਰਾਈ ਕਰ ਸਕਦੇ ਹਾਂ, ਪਰ ਥੋੜ੍ਹਾ ਜਿਹਾ ਤੇਲ ਲਾਤਾ ਗਾ ਤੇ ਵਧੀਆ ਲੱਗੂਗਾ। ਹੁਣ ਥੋੜ੍ਹਾ ਜਿਹਾ ਜਦੋਂ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਨਾਸ਼ਤਾ ਬਣਾਵਾਂਗੇ। ਹੋ ਗਿਆ ਤੇ ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤਵਾ ਥੋੜ੍ਹਾ ਜਿਹਾ ਵੱਡਾ, ਚਾਰੇ ਪੀਸ ਆ ਜਾਣਗੇ। ਹੁਣ ਇੱਕੇ ਵਾਰਾਂ 'ਚ ਇਹ ਫਰਾਈ ਹੋ ਜਾਣਗੇ। ਬਸ ਹਲਕਾ ਹਲਕਾ ਆਪਾਂ ਹੱਥ ਦੇ ਨਾਲ ਨੱਪ ਦਿੰਨੇ ਹਾਂ। ਥੋੜ੍ਹਾ ਸੇਕ ਲੱਗ ਗਿਆ ਨਾ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਪਲਟ ਦਿੰਨੇ ਹਾਂ ਕਿਉਂਕਿ ਬਹੁਤ ਹੀ ਜਲਦੀ ਇਹਨਾਂ ਨੂੰ ਸੇਕ ਲੱਗ ਜਾਂਦਾ ਬ੍ਰੈਡਾਂ ਨੂੰ। ਇਹਨਾਂ ਨੂੰ ਆਪਾਂ ਵਧੀਆ ਜਿਹਾ ਸੇਕ ਲਿਆ ਗਾ ਤੇ ਹੁਣ ਆਪਾਂ ਚੱਕ ਲੈਂਦੇ ਹਾਂ ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਨਾਸ਼ਤੇ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਬਹੁਤ ਹੀ ਵਧੀਆ ਨਾਸ਼ਤਾ ਤੇ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣਾਉਣਾ ਦੱਸਿਆ ਹੈਗਾ। ਬਿਲਕੁਲ ਇਹ ਨਵੇਂ ਤਰੀਕੇ ਨਾਲ ਆਪਾਂ ਨਾਸ਼ਤਾ ਬਣਾਇਆ ਹੈਗਾ। ਹੁਣ ਆਪਾਂ ਤੁਹਾਨੂੰ ਇੱਕ ਪੀਸ ਕੱਟ ਕੇ ਵੀ ਦਿਖਾਉਣੇ ਆ।
ਜੇ ਪੀਜ਼ਾ ਕਟਰ ਹੋਵੇ ਨਾ, ਤਾਂ ਦੇਖੋ ਕਿੰਨਾ ਵਧੀਆ ਨਾਸ਼ਤਾ ਬਣਿਆ ਨਾ, ਬਹੁਤ ਹੀ ਟੇਸਟੀ ਨਾਸ਼ਤਾ ਬਣਦਾ ਹੈਗਾ। ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ, ਨਾਸ਼ਤਾ ਬਹੁਤ ਹੀ ਵਧੀਆ ਬਣਦਾ ਹੈਗਾ। ਹਾਂਜੀ, ਸਾਰਿਆਂ ਨੂੰ ਇਹ ਨਾਸ਼ਤਾ ਪਸੰਦ ਆਊਗਾ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.